ਸਤਿ ਸ੍ਰੀ ਅਕਾਲ ਮੈਗਾ ਗੰਦੀਪ ਕੋਰ ਤੇ ਤੁਸੀਂ ਵੇਖ ਰਹੇ ਹੋ ਅਮਰੀਕਨ ਟਾਈਮ ਟੀਵੀ ਤੇ ਲੈ ਕੇ ਹਾਜ਼ਰਾਂ ਸਪੀਡ ਨਿਊਜ਼ ਆਪ ਫਿਰ ਸ਼ੁਰੂ ਕਰਦੇ ਹਾਂ ਪਹਿਲੀ ਖਬਰ ਤੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਅਰਪਤੀ ਐਲਾਨ ਮਸਕ ਮੀਨ ਦੇ ਚਾਗੜੇ ਤੋਂ ਬਾਅਦ ਪਹਿਲੀ ਵਾਰ ਇਕੱਠੇ ਦਿਖੇ ਗਏ ਨੇ ਇਸ ਮੁਕੀ ਉਹਨਾਂ ਨੇ ਹੱਥ ਵੀ ਮਿਲਾਏ ਨੀ ਤੇ ਗੱਲਬਾਤ ਵੀ ਕੀਤੀ ਹੈ ਇਹ ਮੁਲਾਕਾਤ ਐਰੀਜ਼ੋਨਾ ਦੇ ਗਲਿੰਡੇਲ ਵਿੱਚ ਇੱਕ ਸਮਾਗਮ ਵਿੱਚ ਹੋਈ ਹੈ ਜਿੱਥੇ ਹਜ਼ਾਰਾਂ ਲੋਕ ਸੱਜੇਪੱਖੀ ਕਾਰਕੁਨ ਚਾਰਲੀ ਕਿਰਕ ਨੂੰ ਸ਼ਰਦਨਜਲੀ ਦੇਣ ਲਈ ਇਕੱਠੇ ਹੋਏ ਸਨ ਇਸ ਨਾਲ ਦੋਵਾਂ ਵਿੱਚਕਾਰ ਸੰਭਾਵਿਤ ਸੌਦਾ ਹੋਣ ਦੀ ਸੰਭਾਵਨਾ ਵੱਧ ਗਈ ਹੈ ਮਸਕ ਨੇ ਟਰੰਪ ਦੇ ਰਾਸ਼ਟਰਪਤੀ ਚੋਣ ਪਰਚਾਰ ਲਈ 270 ਮਿਲੀਅਨ ਡਾਲਰ ਤੋਂ ਵਾਅਦਾਾਨ ਕੀਤਾ ਤੇ ਬਾਅਦ ਚ ਉਹਨਾਂ ਦਾ ਸਲਾਹਕਾਰ ਬਣ ਗਿਆ ਟਰੰਪ ਦੇ ਦੂਜੇ ਕਾਰਜਕਾਲ ਦੌਰਾਨ ਮਸਕ ਨੇ ਸਰਕਾਰੀ ਕੁਸ਼ਲਤਾ ਵਿਭਾਗ ਦੀ ਅਗਵਾਈ ਕੀਤੀ ਜਿਸ ਨੇ ਵੱਡੀ ਗਿਣਤੀ ਚ ਸਰਕਾਰੀ ਨੌਕਰੀਆਂ ਦੇ ਖਾਤਮੇ ਦੀ ਨਿਗਰਾਨੀ ਕੀਤੀ ਹੈ ਹਾਲਾਂਕਿ ਬਾਅਦ ਚ ਉਹਨਾਂ ਦਾ ਰਿਸ਼ਤਾ ਵਿਗੜ ਗਿਆ ਸੀ ਦਰਅਸਲ ਮਈ ਚ ਮਸਕ ਨੇ ਟਰੰਪ ਦੇ ਟੈਕਸ ਅਤੇ ਖਰਚੋਬੰਦ ਨੂੰ پاਗਲਪਨ ਤੇ ਵਿਨਾਸ਼ਕਾਰੀ ਕਿਹਾ ਸੀ ਜਿਸ ਕਾਰਨ ਸੋਸ਼ਲ ਮੀਡੀਆ ਉਤੇ ਦੋਵਾਂ ਵਿਚਕਾਰ ਗਰਮਾ-ਗਰਮ ਬਹਿਸ ਹੋਈ ਸੀ ਜਿਸ ਤੋਂ ਬਾਅਦ ਮਸਕ ਨੇ ਟਰੰਪ ਉਤੇ ਐਪਸਟਾਈਲ ਫਾਈਲਾਂ ਵਿੱਚ ਨਾਮ ਹੋਣ ਦਾ ਵੀ ਦੋਸ਼ ਲਗਾਇਆ ਸੀ ਤੇ ਟਰੰਪ ਨੇ ਜੁਲਾਈ ਚ ਕਿਹਾ ਸੀ ਕਿ ਉਹ ਮਸਕ ਨੂੰ ਦੇਸ਼ ਨਿਕਾਲਾ ਦੇਣ ਬਾਰੇ ਵਿਚਾਰ ਕਰਨਗੇ ਤਨਾ ਤੋਂ ਬਾਅਦ ਮਸਕ ਨੇ ਆਪਣੀ ਵੱਖਰੀ ਪਾਰਟੀ ਬਣਾਉਂਦਾ ਵੀ ਐਲਾਨ ਕੀਤਾ ਸੀ ਵਿੱਤ ਦਿਨੀ ਅਮਰੀਕਾ ਵੱਲੋਂ H1B ਵੀਜ਼ਾ ਲਈ ਅਰਜੀ ਫੀਸ ਵਧਾਉਣ ਦਾ ਫੈਸਲਾ ਲਿਆ ਗਿਆ ਹੈ। ਹੁਣ ਇਸ ਦਾ ਵਿਵਾਦ ਦੇ ਵਿਚਕਾਰ ਚੀਨ ਨੇ ਵਿਗਿਆਨ, ਟੈਕਨੋਲੋਜੀ, ਇੰਜੀਨੀਅਰਿੰਗ ਤੇ ਗਣਿਤ ਖੇਤਰਾਂ 'ਚ ਨੌਜਵਾਨ ਪੇਸ਼ੇਵਰਾਂ ਲਈ ਖਾਸ ਤੌਰ ਉਤੇ ਇੱਕ ਨਵਾਂ K ਵੀਜ਼ਾ ਪ੍ਰੋਗਰਾਮ ਪੇਸ਼ ਕੀਤਾ ਹੈ। ਚੀਨ ਦਾ ਉਦੇਸ਼ ਉਹਨਾਂ ਦੇਸ਼ ਦੀਆਂ ਖਾਲੀ ਅਸਾਮੀਆਂ ਨੂੰ ਭਰਨਾ ਹੈ ਜੋ ਆਪਣੇ ਵੀਜ਼ਾ ਨਿਯਮਾਂ ਨੂੰ ਸਖਤ ਕਰ ਰਹੇ ਨੇ। ਚੀਨ ਨੇ ਅਗਸਤ ਵਿੱਚ ਇਸ ਫੈਸਲੇ ਨੂੰ ਮਨਜ਼ੂਰੀ ਦਿੱਤੀ ਸੀ ਤੇ ਨਵੇਂ ਨਿਯਮ 1 ਅਕਤੂਬਰ 2025 ਤੋਂ ਲਾਗੂ ਹੋਣਗੇ। ਇਹ ਵੀਜ਼ਾ ਧਾਰਕਾਂ ਲਈ ਵਧੇਰੇ ਪ੍ਰਵੇਸ਼, ਲੰਬੀ ਵੈਧਤਾ ਅਤੇ ਲੰਬੀ ਸਮੇਂ ਤ ਦਾਨ ਕਰੇਗਾ ਚੀਨ ਨੇ ਹਾਲੀ ਵਿੱਚ 74 ਦੇਸ਼ਾਂ ਦੇ ਨਾਗਰਿਕਾਂ ਨੂੰ 30 ਦਿਨਾਂ ਦੀ ਵੀਜ਼ਾ ਮੁਕਤ ਐਂਟਰੀ ਵੀ ਦਿੱਤੀ ਸੀ ਇਸ ਕਦਮ ਦਾ ਉਦੇਸ਼ ਸੈਰ ਸਪਾਟਾ ਆਰਥਿਕਤਾ ਤੇ ਦੇਸ਼ ਦੀ ਸੌਫਟ ਪਾਵਰ ਨੂੰ ਹੁਲਾਰਾ ਦੇਣਾ ਹੈ ਮਾਹਰਾਂ ਦਾ ਮੰਨਣਾ ਹੈ ਕਿ H1B ਵੀਜ਼ਾ ਉੱਤੇ ਅਮਰੀਕਾ ਦੇ ਕਦਮ ਤੋਂ ਬਾਅਦ ਚੀਨ ਇਸ ਖੇਤਰ 'ਚ ਮੌਕੇ ਸਾਬ ਲੱਭ ਰਿਹਾ ਹੈ ਉੱਤਰੀ ਕੋਰੀਆ ਦੇ ਨੇਤਾ ਕਿਮ ਜੋਂਗ ਨੇ ਕਿਹਾ ਹੈ ਕਿ ਜੇਕਰ ਅਮਰੀਕਾ ਉਹਨਾਂ ਦੇ ਦੇਸ਼ ਤੋਂ ਪਰਮਾਣੂ ਹਥਿਆਰ ਛੱਡਣ ਦੀ ਮੰਗ ਨਹੀਂ ਕਰਦਾ ਤਾਂ ਉਹ ਅਮਰੀਕਾ ਨਾਲ ਗੱਲਬਾਤ ਕਰ ਸਕਦੇ ਨੇ ਇਹ ਜਾਣਕਾਰੀ ਉੱਤਰੀ ਕੋਰੀਆ ਦੀ ਸਰਕਾਰੀ ਸਮachar ਏਜੰਸੀ ਨੇ ਦਿੱਤੀ ਹੈ ਐਤਵਾਰ ਨੂੰ ਸੁਪਰੀਮ ਪੀਪਲਜ਼ ਅਸੈਂਬਲੀ ਨੂੰ ਦਿੱਤੇ ਆਪਣੇ ਭਾਸ਼ਣ ਚ ਕਿਮ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਪਿਛਲੇ ਕਾਰਜਕਾਲ ਨੂੰ ਵੀ ਯਾਦ ਕੀਤਾ ਅਤੇ ਕਿਹਾ ਕਿ ਉਹ ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ 3 ਵਾਰ ਮਿਲੇ ਸਨ ਉਨਾਂ ਕਈ ਉਤਰੀਕ ਹੋਰੀ ਨੇ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਪਰਮਾਣੂ ਹਥਿਆਰ ਵਿਕਸਤ ਕੀਤੇ ਨੇ ਜੇਕਰ ਅਮਰੀਕਾ ਸਾਡੀ ਪਰਮਾਣੂ ਨੀਤੀ ਚ ਦਾਖਲ ਨਹੀਂ ਦਿੰਦਾ ਤਾਂ ਸਾਨੂੰ ਅਮਰੀਕਾ ਨਾਲ ਬੈਠਣ ਵਿੱਚ ਕੋਈ ਸਮੱਸਿਆ ਨਹੀਂ ਹੈ ਸਰਕਾਰ ਦੁਆਰਾ ਐਲਾਨੀਆਂ ਗਈਆਂ ਕਈ ਜ਼ਰੂਰੀ ਚਜ਼ਾ ਉਤੇ ਜੀਐਸਟੀ ਦਰਾਂ ਚ ਕਟੌਤੀ ਅੱਜ 22 ਸਤੰਬਰ ਤੋਂ ਲਾਗੂ ਹੋ ਗਈਆਂ ਨੇ ਇਸ ਨਾਲ ਰੋਜ਼ਾਨਾ ਇਸਤੇਮਾਲ ਕੀਤੀ ਜਾਣ ਵਾਲੀਆਂ 295 ਦੇ ਕਰੀਬ ਚੀਜ਼ਾਂ ਸਸਤੀਆਂ ਹੋ ਗਈਆਂ ਨੇ ਇਨ੍ਹਾਂ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਤੋਂ ਲੈ ਕੇ ਸੂਣ ਤੱਕ ਲੁੜਿੰਦੀਆਂ ਵੱਖ-ਵੱਖ ਚੀਜ਼ਾਂ ਸ਼ਾਮਲ ਹਨ ਟੈਲੀਵਿਜ਼ਨ 에ਅਰ ਕੰਡੀਸ਼ਨਰ ਦੋ ਪਹੀਆ ਵਾਹਨ ਕਾਰਾਂ ਮਹਿੰਗੇ ਕੱਪੜੇ ਜੁੱਤੀ ਤਿੱਥੋਂ ਤੱਕ ਕਿ ਦਵਾਈਆਂ ਵਰਗੀਆਂ ਮੱਧ ਵਰਗ ਦੀਆਂ ਇੱਛਾਵਾਂ ਪਹਿਲਾਂ ਨਾਲੋਂ ਸਸਤੀ ਕੀਮਤਾਂ ਉੱਤੇ ਉਪਲਬਧ ਹੋਣਗੀਆਂ 40% ਦਾ ਇੱਕ ਵੱਖਰਾ ਨਵਾਂ ਟੈਕਸ ਬ੍ਰੈਕਟ ਵੀ ਸਥਾਪਿਤ ਕੀਤਾ ਗਿਆ ਜੋ ਅਤ ਲਗਜ਼ਰੀ ਵਸਤੂਆਂ ਉੱਤੇ ਲਾਗੂ ਹੋਏਗਾ ਕਾਣਪੀਂਡੀਆਂ ਚੀਜ਼ਾਂ ਅਤੇ ਦਵਾਈਆਂ ਸਮੇਤ ਕਈ ਚੀਜ਼ਾਂ ਉੱਤੇ ਜੀਐਸਟੀ 18% ਤੋਂ ਘਟਾ ਕੇ 0% ਕਰ ਦਿੱਤਾ ਗਿਆ। ਹੁਣ ਸਿਰਫ 5% ਤੇ 18% ਸਲੈਬ ਨੇ 12% ਤੇ 28% ਸਲੈਬ ਖਤਮ ਕਰ ਦਿੱਤੇ ਗਏ ਨੇ। 23 ਮਹੀਨੇ ਦੇ ਸ਼ੁਰੂ ਚ ਜੀਐਸਟੀ ਕੌਂਸਲ ਨੇ ਵਸਤੂਆਂ ਤੇ ਸੇਵਾਵਾਂ ਟੈਕਸ ਨੂੰ 4 ਸਲੈਬਾਂ ਤੋਂ ਘਟਾ ਕੇ 2 ਕਰਨ ਦਾ ਫੈਸਲਾ ਕੀਤਾ ਹੈ। ਸਿਗਰਟ ਤੰਬਾਕੂ ਤੇ ਹੋਰ ਸੰਬੰਧਿਤ ਵਸਤੂਆਂ ਨੂੰ ਛੱਟ ਕੇ ਨਵੀਆਂ ਟੈਕਸ ਦਰਾਂ ਅੱਜ ਤੋਂ ਲਾਗੂ ਹੋ ਜਾਣਗੀਆਂ। ইডি ਵੱਲੋਂ ਨਾਲ ਦੇਹਰਾਸਣੇ ਹਿਮਾਚਲ ਪ੍ਰਦੇਸ਼ ਦੇ 6 ਟਿਕਾਣਿਆਂ ਉੱਤੇ ਛਾਪੇ ਮਾਰੇ ਗਏ ਨੇ ਰਿਪੋਰਟਾਂ ਮੁਤਾਬਕ ਜਿਨ੍ਹਾਂ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਉਹਨਾਂ 'ਚ ਮਨਵਿੰਦਰ ਸਿੰਘ ਤੇ ਉਸਦੀ ਪਤਨੀ ਸਾਗਰੀ ਸਿੰਘ ਅਤੇ ਦਿੱਲੀ ਆਧਾਰਿਤ ਇੰਪੀਰੀਅਲ ਗਰੁੱਪ ਨਾਲ ਸੰਬੰਧਿਤ ਵਿਅਕਤੀਆਂ ਦੀ ਜਾਇਦਾਦਾਂ ਸ਼ਾਮਲ ਨੇ ਤਲਾਸ਼ੀ ਮੁਹਿੰਮ ਦੌਰਾਨ ਵੱਖ-ਵੱਖ ਅਪਰਾਧਕ ਦਸਤਾਵੇਜ਼ ਡਿਜੀਟਲ ਸਬੂਤ ਲਗਭਗ 50 ਲੱਖ ਰੁਪਏ ਦੀ ਨਕਦੀ ਜਿਸ 'ਚ ਪੁਰਾਣੀ 500 ਰੁਪਏ ਦੀ ਕਰੰਸੀ ਨੋਟ ਵਿਦੇਸ਼ੀ ਮੁਦਰਾ ਬੇਨਾਮੀ ਵਿਤੀ ਜਾਇਦਾਦਾਂ ਤੇ ਮਨਵਿੰਦਰ ਸਿੰਘ ਦੇ ਨਾਮ ਉੱਤੇ ਵਿਦੇਸ਼ਾਂ 'ਚ ਰੱਖੇ ਬੈਂਕ ਖਾਤਿਆਂ ਨਾਲ ਸੰਬੰ ਕਬਜ਼ੇ ਚੁਲਾਈ ਗਈ ਨੇ ID ਨੇ ਸਿੰਗਾਪੁਰ ਦੁਬਈ ਬ੍ਰਿਟਿਸ਼ ਵਰਜਨ ਆਇਲੈਂਡ ਅਤੇ థਾਈਲੈਂਡ ਚ ਸਥਿਤ ਵਿਦੇਸ਼ੀ ਬੈਂਕ ਖਾਤੇ ਦੀ ਪਾਸਬੁੱਕ ਜਿਸ ਦੀ ਕੀਮਤ 80 ਕਰੋੜ ਰੁਪਏ ਤੋਂ ਵੱਧ ਹੋਣ ਦਾ ਅਨੁਮਾਨ ਹੈ ਉਹ ਵੀ ਜਬਤ ਕੀਤੀ ਹੈ ਇਸ ਤੋਂ ਇਲਾਵਾ ਤਿੰਨ ਲੋਕਾਂ ਨੂੰ ਵੀ ਫਰੀਜ਼ ਕੀਤਾ ਗਿਆ ਹੈ ਮੁਕਸਰਜੀਲਾ ਜੇਲ੍ਹ 'ਚ ਵੀਰਵਾਰ ਤੇ ਸ਼ਨੀਚਰਵਾਰ ਨੂੰ ਹਿੰਸਕ ਝੜਪਾਂ ਦੀਆਂ ਦੋ ਘਟਨਾਵਾਂ ਸਾਹਮਣੇ ਆਈਆਂ ਨੇ ਜਿਸ 'ਚ 14 ਕੈਦੀਆਂ ਖਿਲਾਫ ਸੱਜਰੇ ਕੇਸ ਮਗਰੋਂ ਹੁਣ ਤੱਕ 37 ਕੈਦੀਆਂ ਖਿਲਾਫ ਕੇਸ ਦਰਜ ਕਰ ਲਏ ਗਏ ਨੇ ਇਨ੍ਹਾਂ ਝੜਪਾਂ 'ਚ 5 ਕੈਦੀ ਤੇ 2 ਜੇਲ੍ਹ ਮੁਲਾਜ਼ਮ ਜ਼ਖਮੀ ਹੋਏ ਨੇ ਤਾਜ਼ਾ ਮਾਮਲਾ ਸ਼ਨੀਚਰਵਾਰ ਨੂੰ ਜੇਲ੍ਹ ਦੇ ਹੌਲਦਾਰ ਮੰਗਲਦਾਸ ਦੀ ਗੱਥਿਤ ਕੁੱਟਮਾਰ ਦੇ ਦੋਸ਼ਤ ਦਰਜ ਕੀਤਾ ਗਿਆ ਉਸ ਦੀਆਂ ਦੋਵੇਂ ਲੱਤਾਂ 'ਚ ਫ੍ਰੈਕਚਰ ਹੈ ਤੇ ਸਿਰ 'ਚ ਸੱਟ ਵੀ ਲੱਗੀ ਹੈ ਜੇਲ੍ਹ ਦੇ ਸਹਾਇਕ ਸੁਪਰਡੈਂਟ ਧਨੀ RAM ਦੇ ਬਿਆਨ 'ਚ ਦਰਜ ਐਫ ਆਈ ਆਰ ਅਨੁਸਾਰ ਕੁਝ ਕੈਦੀਆਂ ਨੇ ਵੀਰਵਾਰ ਨੂੰ ਹੋਈ ਝੜਪ ਦਾ ਬਦਲਾ ਲੈਣ ਲਈ ਸਵੇਰੇ 8 ਵਜੇ ਦੇ ਕਰੀਬ ਮੰਗਲਦਾਸ ਉੱਤੇ ਹਮਲਾ ਕੀਤਾ ਐਫ ਆਈ ਆਰ 'ਚ ਕਿਹਾ ਗਿਆ ਜਦੋਂ ਮੰਗਲਦਾਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਦੋਸ਼ੀ ਕੈਦੀਆਂ ਨੇ ਉਹਨਾਂ ਨੂੰ ਕੁੱਟਿਆ ਤੇ ਇੱਕ ਕਤਲਨਾਕ ਹਮਲਾ ਕੀਤਾ ਮਲਜ਼ਮਾਂ ਖਿਲਾਫ ਬੀ ਐਨ ਐਸ ਦੀਆਂ ਧਰਾਵਾਂ ਦੇ ਨਾਲ-ਨਾਲ ਜੇਲ੍ਹ ਐਕਟ ਦੀ ਧਾਰਾ 45 ਤੇ ਜਨਤਕ ਜਾਇਦਾਦ ਨੂੰ ਨੁ ਤਿੰਨ ਤਹਿਤ ਕੇਸ ਦਰਜ ਕਰ ਲਏ ਨੇ ਅੰਮ੍ਰਿਤਸਰ ਦੇ ਸਿਵਲ ਹਸਪਤਾਲ 'ਚ ਅੱਜ ਸਵੇਰੇ ਭਿਆਨਕ ਅੱਗ ਲੱਗ ਗਈ ਜਿਸ ਨਾਲ ਹਸਪਤਾਲ ਪ੍ਰਬੰਧਨ ਤੇ ਮਰੀਜ਼ਾਂ ਚੱਕਬਰਹਾੜ ਦਾ ਮਾਹੌਲ ਪੈਦਾ ਹੋ ਗਿਆ ਅੱਗ ਬਲੱਡਰ ਬੈਂਕ ਦੇ ਸਟੋਰੂਮ 'ਚ ਲੱਗੀ ਸੀ ਜਿੱਥੇ ਕੁਝ ਮਹੱਤਵਪੂਰਨ ਰਿਕਾਰਡ ਰੱਖਿਆ ਹੋਇਆ ਸੀ ਖੁਸ਼ਕਿਸਮਤੀ ਨਾਲ ਸਮੇਂ ਸਿਰ ਸਿਕਿਉਰਿਟੀ ਗਾਰਡਾਂ ਤੇ ਹਸਪਤਾਲ ਸਟਾਫ ਦੀ ਹਿੰਮਤ ਕਾਰਨ ਵੱਡਾ ਹਾਦਸਾ ਟਲ ਗਿਆ ਤੇ ਕਿਸੇ ਦੀ ਵੀ ਜਾਨੀ ਨੁਕਸਾਨ ਨਹੀਂ ਗਈ ਸਿਵਲ ਹਸਪਤਾਲ ਦੇ ਸਿਕਿਉਰਿਟੀ ਗਾਰਡ ਨੇ ਮੀਡੀਆ ਨੂੰ ਦੱਸਿਆ ਕਿ ਉਸ ਦੀ ਰਾਤ ਦੀ ਡਿਊਟੀ ਸੀ ਤੇ ਸਵੇਰੇ ਅਚਾਨਕ ਧੂੰਏ ਦੀ ਵੱਡੀ ਗੰਧਾਈ ਆਉਣਾ ਕਿ ਹੈ ਪਹਿਲਾਂ ਲੱਗਾ ਕਿ ਕੋਈ ਛੋਟੀ ਮੋਟੀ ਅੱਗ ਲੱਗੀ ਹੋਏਗੀ ਪਰ ਜਦੋਂ ਉੱਪਰ ਜਾ ਕੇ ਵੇਖਿਆ ਤਾਂ ਪੂਰਾ ਕਮਰਾ ਅੱਗ ਦੀ ਲਪੇਟ 'ਚ ਸੀ ਉਨ੍ਹਾਂ ਨੇ ਹਿੰਮਤ ਦਿਖਾਉਂਦੇ ਹੋਏ ਸਿਲੰਡਰ ਚੁਲਾਏ ਪਾਣੀ ਸੁੱਟਿਆ ਤੇ ਹੋਸਟਾਫ ਦੇ ਨਾਲ ਮਿਲ ਕੇ ਅੱਗ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਇੱਕ ਪਾਸੇ ਮੁਲਾਜ਼ਮ ਮਰੀਜ਼ਾਂ ਨੂੰ ਬਾਹਰ ਕੱਢਿਆ ਗਿਆ ਤੇ ਦੂਜੇ ਪਾਸੇ ਕੁਝ ਸਟਾਫ ਅੱਗ ਬੁਝਾਉਣ ਲਈ ਜੁਟ ਗਿਆ ਸੀ ਅੰਮ੍ਰਿਤਸਰ ਸਿਵਲ ਹਸਪਤਾਲ ਦੀ ਇਹ ਘਟਨਾ ਹਸਪਤਾਲਾਂ 'ਚ ਸੁਰੱਖਿਆ ਪ੍ਰਬੰਧਨ ਦੀ ਸਮੀਖਿਆ ਕਰਨ ਅਤੇ ਇਲੈਕਟ੍ਰੀਕਲ ਸਿਸਟਮ ਦੀ ਜਾਂਚ ਕਰਨ ਦੀ ਲੋੜ ਨੂੰ ਇੱਕ ਵਾਰ ਫੇਰ ਸਾਹਮਣੇ ਲਿਆਉਂਦਾ ਹੈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ ਦੱਸਿਆ ਕਿ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਕਮੇਟੀ ਵੱਲੋਂ ਕੀਤੇ ਗਏ ਕਾਰਜਾਂ ਨੂੰ ਸਿੱਖ ਸੰਗਤਾਂ ਵੱਲੋਂ ਭਰਪੂਰ ਸਹਿਯੋਗ ਮਿਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਹੁਣ ਤੱਕ ਕਮੇਟੀ ਦੇ ਮੈਂਬਰਾਂ, ਮੁਲਾਜ਼ਮਾਂ ਤੇ ਸੰਗਤਾਂ ਵੱਲੋਂ ਕਰੀਬ 6 ਕਰੋੜ 9 ਲੱਖ ਰੁਪਏ ਰਾਹਤ ਫੰਡ ਦੇ ਰੂਪ 'ਚ ਇਕੱਠੇ ਹੋ ਚੁੱਕੇ ਨੇ ਜਿਸ ਵਿੱਚੋਂ ਕਰੀਬ 1.5 ਕਰੋੜ ਰੁਪਏ ਵਰਤੇ ਜਾ ਚੁੱਕੇ ਐਡਵੋਕੇਟ ਧਾਮੀ ਨੇ ਕਿਹਾ ਹੈ ਕਿ ਡੇਰਾ ਬਾਬਾ ਨਾਨਕ ਵਿਖੇ ਕਰਤਾਰਪੁਰ ਸਾਹਿਬ ਕੋਰੀਡੋਰ ਵਾਲੇ ਵੰਨ ਦੀ ਮੁਰੰਮਤ ਲਈ ਸ਼੍ਰੋਮਣੀ ਕਮੇਟੀ ਵੱਲੋਂ 11000 ਲੀਟਰ ਡੀਜ਼ਲ ਪ੍ਰਦਾਨ ਕੀਤਾ ਜਾ ਚੁੱਕਾ ਹੈ ਸਰਦੀਆਂ ਦੇ ਮੌਸਮ ਨੂੰ ਧਿਆਨ ਚ ਰੱਖਦੇ ਹੋਏ ਹੜਪੀੜਤਾ ਅਤੇ ਲੋੜਵੰਦਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਗੱਦੇ ਅਤੇ ਕੰਬਲ ਵੀ ਮੁਹਈਆ ਕਰਵਾਏ ਜਾਣਗੇ ਉਹਨਾਂ ਨੇ ਇਹ ਵੀ ਦੱਸਿਆ ਕਿ 350 ਸਾਲਾਂ ਦੀ ਸ਼ਤਾਬਦੀ ਮਨਾਉਣ ਦੇ ਸਬੰਧ ਵਿੱਚ 18 ਅਕਤੂਬਰ ਨੂੰ ਦਿੱਲੀ 'ਚ ਸ਼੍ਰੋਮਣੀ ਕਮੇਟੀ ਵੱਲੋਂ ਅੰਤਰਰਾਸ਼ਟਰੀ ਪੱਧਰ ਦਾ ਸੈਮੀਨਾਰ ਕਰਵਾਇਆ ਜਾ ਰਿਹਾ ਹੈ ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਸਾਡੇ ਨਾਲ ਜੁੜੇ ਰਹੋ ਇਨਾ ਮੈਨੂੰ ਦੇ ਇਜਾਜ਼ਤ ਧੰਨਵਾਦ